ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ, ਇੱਕ ਵਸੇਰਾ ਤੇ ਇੱਕ ਵਸੇਰੀ ਆ। ਦੋਵੇਂ ਜਾਨਵਰ ਇੱਕ ਹੀ ਘਰੇ ਖੜ੍ਹੇ ਆ। ਪਹਿਲੇ ਨੰਬਰ ਤੇ ਹੈਗਾ ਜੀ ਆਪਣੇ ਲਵੇ ਇਹ ਮਾਰਵਾੜੀ ਵਸੇਰਾ, ਇਹਦੇ ਦੋ ਪੈਰ ਚਿੱਟੇ ਆ ਤੇ ਮੱਥੇ ਪਟਾ। ਜਾਫਰ ਘੋੜੇ ਦਾ ਇਹ ਬੱਚਾ, ਜਾਫਰ ਘੋੜਾ ਹੈਗਾ ਜੀ ਪ੍ਰਭਾਤ ਘੋੜੇ ਦਾ ਬੱਚਾ, ਬਾਕੀ ਪ੍ਰਭਾਤ ਦਾ ਇਹ ਪੋਤਾ। ਤੇ 10 ਮਹੀਨੇ ਦੀ ਉਮਰ ਹੈ, 57 ਇੰਚ ਦੀ ਹਾਈਟ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 2,50,000 ਰੁਪਈਆ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ। ਬਾਕੀ 10 ਮਹੀਨੇ ਦੀ ਉਮਰ ਹੈ ਤੇ 57 ਇੰਚ ਦੀ ਹਾਈਟ ਹੈ। ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਵਾਲ ਭੌਰੀਆਂ ਦਾ ਸਾਫ ਆ, ਮੱਥੇ ਪਟਾ, ਦੋ ਪੈਰ ਚਿੱਟੇ ਆ। ਬਾਕੀ ਬੋਡੀ ਬਣਤਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਤੇ ਦੋਵੇਂ ਜਾਨਵਰ ਇੱਕੋ ਘਰੇ ਖੜ੍ਹੇ ਆ, ਇੱਕ ਮਾਲਕਾਂ ਲਵੇ ਵਸੇਰੀ ਹੈ। ਬਾਕੀ ਵਸੇਰਾ ਤੁਸੀਂ ਚੈੱਕ ਕਰ ਸਕਦੇ ਹੋ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ ਘੋੜਾ ਬਣੂ। ਜਾਫਰ ਘੋੜੇ ਦਾ ਇਹ ਬੱਚਾ ਤੇ ਪ੍ਰਭਾਤ ਦਾ ਪੁੱਤ। ਬਾਕੀ ਕੰਨਾਂ ਕੁੰਨਾਂ ਦਾ ਵੀ ਸ਼ੌਕੀਨ ਆ, ਮਾਲਕਾਂ ਨੰਬਰ ਚੱਲ ਰਿਹਾ ਸਕਰੀਨ 'ਤੇ। ਜੇ ਕਿਸੇ ਨੂੰ ਵਸੇਰਾ ਪਸੰਦ ਆਉਂਦਾ ਹੋਇਆ ਤਾਂ ਵਸੇਰੇ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਵਸੇਰੀ, ਇਹ ਵੀ ਕੰਨਾਂ ਕੁੰਨਾਂ ਦੀ ਇਹ ਵੀ ਸ਼ੌਕੀਨ ਹੈ, ਬਾਡੀ ਬਣਤਰ ਵੀ ਇਹਦਾ ਮਜ਼ਬੂਤ ਹੈ ਤੇ ਮਾਰਕਿੰਗ ਹੈਗੀ ਹੈ ਇਹਦੇ ਵੀ ਮੱਥੇ ਪੱਟਾ ਤੇ ਦੋ ਪੈਰ ਚਿੱਟੇ ਆ। ਬਾਕੀ ਧੌਣ ਧੂਣ ਲੰਬੀ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਬਣਤਰ ਵੀ ਮਜ਼ਬੂਤ ਆ। ਤੇ ਇਹਦੀ ਉਮਰ ਹੈਗੀ ਜੀ 13 ਮਹੀਨੇ ਤੇ 57 ਇੰਚ ਇਹਦੀ ਹਾਈਟ ਹੈ। 1,90,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ WhatsApp ਤੇ ਫੋਟੋ ਵੀਡੀਓ ਭੇਜ ਸਕਦਾ ਹੈ। ਬਾਕੀ ਵਸੇਰੀ ਸੋਹਣੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਕਰ ਲਿਓ ਗੱਲਬਾਤ ਮਾਲਕ ਵੀਰਾਂ ਨਾਲ। ਦੋਵੇਂ ਜਾਨਵਰ ਇੱਕੋ ਘਰੇ ਖੜ੍ਹੇ ਆ, ਵਸੇਰਾ ਤੇ ਵਸੇਰੀ। ਕਰ ਲਿਓ ਸੰਪਰਕ, ਮਿਲਾਂਗੇ ਹੋਰ ਵੀਡੀਓ 'ਚ। ਧੰਨਵਾਦ ਜੀ।